ਕੋਪੀ ਕੀ ਨਾਮ ਦਾ ਤਾਂ ਗੁਰੇਂਦਰ ਸਿੰਘ ਜੀ ਕੋਪੀ ਕਾਦਾ ਕੰਮ ਕਰਦੇ ਸੀ ਵੈਸੇ ਤਾਂ ਪਹਿਲਾਂ ਪਹਿਲਾਂ ਤਾਂ ਅਸੀਂ ਖਰੀਏ ਦਾ ਕੰਮ ਕਰਦੇ ਸੀ ਜਾਲ ਬਨੰਦਾ ਤੇ ਉਹ ਕੰਮ ਫਿਰ ਅਸੀਂ ਛੱਡ ਦਿੱਤਾ ਜਿਸ ਤਰ੍ਹਾਂ ਅਗੇ ਲੇਬਰ ਵੀ ਨਹੀਂ ਮਿਲਦੀ ਉਹੋ ਜੀ ਤੇ ਆਪਣਾ ਵੀ ਸਰੀਰ ਉਸ ਤਰ੍ਹਾਂ ਦਾ ਹੋ ਗਿਆ ਸੀ ਘਾਰਾ ਕੰਮ ਹੋਣ ਕਰਕੇ ਉਹ ਛੱਡਤਾ ਤੇ ਫਿਰ ਅਸੀਂ ਇਹ ਕੰਮ ਕਰਨਾ ਸ਼ੁਰੂ ਕਰਤਾ ਕਿੱਦਾਂ ਧਿਆਨ ਪਿਆ ਇਸ ਚੰਗਾ ਇਹ ਦੇਖੋ ਜੀ ਇਹ ਸਾਡਾ ਬ੍ਰਦਰ ਕੰਮ ਕਰਦਾ ਸੀ ਇਹ ਹਰ ਵਾਈ ਦਾ ਕੰਮ ਕਰਦਾ ਸੀ ਉਹਦੇ ਨਾਲ ਜੀ ਵੀ ਜਾਈਦਾ ਸੀ ਤੇ ਅਸੀਂ ਗੁਰਦੁਆਰਿਆਂ 'ਚ ਵੀ ਡਿਊਟੀਆਂ ਕੀਤੀਆਂ ਆ ਜਿਦਾਂ ਲੰਗਰੀ ਦੇ ਕੰਮ ਦੀ ਸਬਜ਼ੀਆਂ ਬਣਾਉਣੀਆਂ ਚੌਲ ਬਣਾਉਣੇ ਤੇ ਗੁਰਦੁਆਰਿਆਂ 'ਚ ਕਰਦੇ ਹਾਂ ਤੇ ਫਿਰ ਅਸੀਂ ਇਹ ਇੱਧਰ ਮੰਨੇ ਆ ਗਏ ਤੇ ਉਹ ਕੰਮ ਤੇ ਹੋ ਨਹੀਂ ਸਕਦਾ ਚੱਲ ਜਿਹੜਾ ਹੋ ਸਕਦਾ ਉਹੀ ਕਰੀਏ ਹਾਂਜੀ ਕਿੱਥੇ ਕਿੱਥੇ ਕੰਮ ਕੀਤਾ ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਜੀ ਅਸੀਂ ਰਵਾਲਸਰ ਗੁਰਦੁਆਰਾ ਕੀਤਾ ਮਣੀ ਕਰਨ ਦੇ ਰਾਹ ਦੇ ਵਿੱਚ ਆਉਂਦਾ ਜਿਹੜਾ ਤੇ ਇੱਕ ਅਸੀਂ ਲੁਧਿਆਣੇ ਤੋਂ ਕਨਵਾਰ ਨੂੰ ਗੁਰਦੁਆਰੇ ਸਾਹਿਬ ਦਿੱਤਾ ਜੀ ਗੁਰੂ ਘਰ ਦੀ ਸੇਵਾ ਕਰਦੇ ਕਰਦੇ ਆਪਣਾ ਹੀ ਟਾਲ ਲਗਾ ਲਿਆ ਤੇ ਹਾਂ ਇਸ ਤਰ੍ਹਾਂ ਠੀਕ ਆ ਜੀ ਬਹੁਤ ਵਧੀਆ ਕੰਮ ਉਥੇ ਪਰਿਵਾਰ ਤੋਂ ਵੱਖਰੇ ਰਹਿਣਾ ਪੈਂਦਾ ਸੀ ਇੱਥੇ ਪਰਿਵਾਰ ਦੇ ਵਿੱਚ ਰਹਿਦਾ ਆਪਣਾ ਕੰਮ ਕਰੀਦਾ ਰਾਤ ਨੂੰ ਘਰ ਰਹਿਦਾ ਆ ਕੋਈ ਪ੍ਰੋਬਲਮ ਨਹੀਂ ਆ ਬਾਪੂ ਜੀ ਤੇਰੇ ਕਿੰਨੇ ਦਾ ਵੇਚਦੇ ਤੁਸੀਂ ਕਿੰਨੀ ਦੀ ਪਲੇਟ ਦਿੰਦੇ ਆ ਇਹ ਅਸੀਂ ਆਪਣੇ ਚੌਲ ਸਬਜ਼ੀ ਜਿਹੜੀ ਪਾ ਕੇ ਅਸੀਂ 20 ਰੁਪਏ ਦੀ ਪਲੇਟ ਦਿੰਦੇ ਆ ਜੀ ਤੇ ਫੁਲਕੇ ਜਿਹੜੇ ਆ ਪ੍ਰਸ਼ਾਦੇ ਇਹ ਅਸੀਂ ਦਿੰਦੇ ਆ ਜੀ ਚਾਰ ਤੀਆਂ ਤੀਆਂ ਦੇ ਚਾਰ ਤੇ ਨਾਲ ਸਬਜ਼ੀ ਦੇ ਦਿੰਦੇ ਆ ਉਹ ਦੇਖੋ ਜੀ 20 ਰੁਪਏ ਤਾਂ ਰੱਟਿਆ ਕਿ ਕੋਈ ਗਰੀਬ ਵੀ ਹੋਏ ਤੇ ਉਹਦਾ ਵੀ ਪੇਟ ਭਰਦੇ ਹੋਵੇ ਉਹ ਵੀ ਰੱਜ ਕੇ ਰੋਟੀ ਖਾ ਸਕਦੇ ਹਾਂ ਜੀ ਕੋਈ ਜਰੀਆ ਚੰਗਾ ਨਹੀਂ ਹਾਂਜੀ ਕਈ ਆ ਵੀ ਜਾਂਦੇ ਆ ਕਿਸਿਆਂ ਨੂੰ ਖਵਾ ਦਈਦੇ ਵੀ ਪੈਸੇ ਦੇ ਰੋਈ ਤੇ ਕਹਿੰਦੇ ਯਾਰ ਪੈਸਾ ਨਹੀਂ ਕੋਈ ਉਹਨਾਂ ਅਕਦਾ ਕੋਈ ਸ਼ਕਲੋ ਕੋਈ ਗੱਲ ਨਹੀਂ ਤੇ ਖਵਾ ਦਈਦੇ ਆ ਬਿਨਾਂ ਪੈਸੇ ਤੋਂ ਫੇ ਰੋਜ਼ ਰੋਜ਼ ਹੀ ਬਦਲਦਾ ਕਿ ਨਹੀਂ ਰੋਜ਼ ਰੋਜ਼ ਹੀ ਬਦਲੀਦਾ ਜੀ ਸਬਜ਼ੀ ਤੇ ਤਰ੍ਹਾਂ ਸੋਮਵਾਰ ਆਹੀ ਆਪਣੇ ਰਾਜਮਾ ਚੌਲ ਬਣਾਏ ਆਂ ਜੀ ਤੇ ਮੰਗਲਵਾਰ ਅਸੀਂ ਮਤਲਬ ਕਿ ਹੋਰ ਕੁਝ ਬਣਾ ਦੇਈਦਾ ਕਾਲੇ ਚਨੇ ਮੰਨ ਲਓ ਬਣਾ ਲੀਦੇ ਆ ਤੇ ਬੁੱਧਵਾਰ ਅਸੀਂ ਅਲੂ ਨਿਉਟਰੀ ਵੀ ਬਣਾ ਦੇਦੀ ਆ ਤੇ ਵੀਰਵਾਰ ਅਸੀਂ ਘੜੀ ਚੌਰ ਬਣਾ ਲੀਦੇ ਆ ਘੜੀ ਫੋੜੇ ਕੋੜੇ ਪਾ ਕੇ ਕੋਈ ਨੀ ਕੰਮ ਕਰਦੇ ਕਰਦੇ ਇੱਕੋ ਜਿਹੇ ਗੱਲ ਕਰਦੇ ਕਰਦੇ ਉਧਰ ਨੂੰ ਆ ਗਏ ਔਖਾ ਜਿਹਾ ਨਹੀਂ ਲੱਗਿਆ ਤੁਹਾਨੂੰ ਇਹ ਕੋਈ ਔਖਾ ਨਹੀਂ ਜੇ ਕੰਮ ਕਰਨ ਵਾਲਾ ਬੰਦਾ ਹੋਵੇ ਨਾ ਜੇ ਕੰਮ ਕਰਨ ਦੀ ਨੀਤ ਹੋਵੇ ਤੇ ਫਿਰ ਕੋਈ ਕੰਮ ਨਹੀਂ ਔਖਾ ਬੰਦੇ ਆਸ ਤੇ ਕੁਝ ਵੀ ਨਹੀਂ ਔਖਾ ਬੰਦਣੇ ਦੇ ਡਾਡੇ ਵੱਡੇ ਜਾਨਵਰ ਵਸ ਕਰ ਛੜੇ ਆ ਤੇ ਫਿਰ ਕੰਮ ਤੇ ਕੀ ਕੋਈ ਚੀਜ਼ ਹੀ ਨਹੀਂ ਆ ਪਰਿਵਾਰ ਬਹੁਤ ਵਧੀਆ ਪਰਿਵਾਰ ਆ ਸੁਖੀ ਪਰਿਵਾਰ ਆ ਤੇ ਦੋ ਸਾਡੇ ਬਿਟੇ ਆ ਬਾਹਰ ਆ ਇੱਕ ਸਾਡੀ ਗੁੜੀਆ ਆ ਤੇ ਬਾਕੀ ਘਰ ਦੇ ਆ ਅਸੀਂ ਪੰਜ ਜੀ ਸਾਰੇ ਪਰਿਵਾਰ ਦੇ ਪੰਜ ਜੀ ਆ ਸਵੇਰ ਕਿੰਨੇ ਵਜੇ ਉੱਠੇ ਤਿਆਰ ਕਰਦੇ ਸਵੇਰੇ ਅਸੀਂ 4:30 ਵਜੇ ਉੱਠ ਕੇ ਤੇ 5 ਵਜੇ ਪੱਠੀ ਲਾ ਕੇ ਸ਼ੁਰੂ ਕਰ ਲਈਦਾ ਕੰਮ ਤੇ 7:15 ਪੌਣੇ ਦਾ 8 ਵਜੇ ਦਾ ਅਸੀਂ ਸਾਧ ਲੈਨੇ ਆ ਆਟੋ ਵਾਲੇ ਨੂੰ ਮੰਨ ਲਾ ਟਿਕ ਲੈ ਆਈਦਾ ਕਿਸੇ ਵਲੇ ਇਦਾਂ ਵੀ ਅੰਦਰ ਵੀ ਕੋਈ ਅਣ ਕਹਿਨ ਤਾਂ ਬਾਬੂ ਵੀ ਤਾਂ ਲਾ ਬਣਾ ਦੋਈਆਂ ਕਈ ਵਾਰੀ ਕੋਈ ਕਹਿ ਦਿੰਦੇ ਜੇ 2000 ਗਾਂ ਇਕੱਠੇ ਕਰਨ ਵੀ ਜਿੱਦਾਂ ਪਿੱਛੇ ਜੇ ਸਾਨੂੰ ਕਿੱਤੇ ਛਣੇ ਬਣਾਉਣੇ ਹਾਂ ਸਾਨੂੰ ਕਹਿਣ ਲੱਗੇ ਦਿਓ ਤੇ ਨੰਗਾ ਕਾਕਾ ਕਹੇ ਵੀ ਕਿੱਤੇ ਛਣੇ ਨਾ ਬਣਾਇਆ ਕਰੋ ਕਾਲੇ ਛਣੇ ਬਣਾਇਆ ਕਰੋ ਤੇ ਅਸੀਂ ਕਾਲੇ ਛਣੇ ਬਣਾਉਣੇ ਸ਼ੁਰੂ ਕਰ ਦਿੱਤੇ ਜੇ ਕੋਈ ਡਿਮਾਂਡ ਕਰੇਗਾ ਤੇ ਹੋਰ ਵੀ ਕਰਦੇ ਸੀ ਬਦਲ ਤੇ ਜੀ ਤੇ ਇਹਨਾਂ ਦੀ ਜ਼ਿਆਦਾ ਗੱਲ ਗੁਜ਼ਾਰਾ ਦੇਖੋ ਜੀ ਗੁਜ਼ਾਰੇ ਦੀ ਵਾਲੇ ਬੰਨੇ ਤਾਂ ਤੁਸੀਂ ਨਾ ਜਾਓ ਗੁਜ਼ਾਰਾ ਤੇ 50 60ਾਂ ਚ ਵੀ ਨਹੀਂ ਹੁੰਦਾ ਜੇ ਪਲੇਟ ਵਾਲ ਵੇਖੀਏ ਤੇ ਤੇ ਜੇ ਆਸੀਂ ਆਪਣੇ ਆਪਣਾ ਟਾਈਮ ਪਾਸ ਵੀ ਕਰਨਾ ਗਰੀਬੀ ਦਾ ਵੇਲਾ ਤੇ ਹੋ ਵੀ ਜਾਂਦਾ ਆ ਹਾਂਜੀ ਹਾਂਜੀ ਇਹ ਤਾਂ ਗੱਲ ਹੁੰਦੀ ਹੈ ਤਈਆਂ ਤੇ ਰੱਖਿਆ ਵੀ 20 ਰੁਪਏ ਕੋਈ ਮਾੜਾ ਬੰਦਾ ਵੀ ਆਵੇ ਤੇ ਉਹ ਵੀ ਚੱਕ ਸਕੇ ਜਦੋਂ ਬਰਸਾਤ ਹੁੰਦੀ ਹੈ ਇੱਥੇ ਮਤਲਬ ਕੋਈ ਸਾਥ ਨਹੀਂ ਕੋਰੋ ਕੀ ਕਰੀ ਉਦੋਂ ਆ ਤਰਪਾਲ ਰੱਖੀਆ ਤਰਪਾਲ ਪਾਪੂ ਦੇਈ ਦੀ ਆ ਤੇ ਆਪਣੇ ਬੜੇ ਔਖੇ ਟਾਈਮ ਕੱਢਿਆ ਕੱਲ ਵੀ ਇੱਥੇ ਹੀ ਹਾਂ ਦੇਲ ਕਰਦਾ ਜਿਦਾਂ ਨਾ ਦੇਖਿਆ ਰਸ ਦੇਲ ਕਰਨ ਵਾਲੀ ਨਾ ਕਰਨਾਂ ਦੀ ਗੱਲ ਹੀ ਕੋਈ ਨਹੀਂ ਐਤਵਾਰ ਛੁੱਟੀ ਕਰੀ ਦੀ ਆ ਤੇ ਜਿੱਦਣ ਨਾ ਦੇਲ ਕਰਦਾ ਉਹ ਦਿਨ ਸਮਝ ਲਈਦਾ ਵੀ ਐਤਵਾਰ ਜਾਂ ਤੇ ਵੈਸੇ ਛੁੱਟੀ ਐਤਵਾਰ ਤੋਂ ਬਣਾਣੀ ਕਰਨੀ ਚਾਹੀਦੀ ਤੇ ਕੋਈ ਅਮਰਜੈਂਸੀ ਪੈ ਜਾਏ ਤਾਂ ਗੱਲ ਵੱਖਰੀ ਆ ਉਹ ਨਾ ਇਹ ਸਾਡਾ ਤੇਹੀ ਸੰਦੇਸ਼ ਹੈ ਜੀ ਜਿੱਦਾਂ ਵੱਤ ਵੱਤ ਕੰਮ ਹੋ ਸਕਦਾ ਜਿੱਤੇ ਰੇ ਮੇ ਭਾਵਾਂ ਦੀ ਉਮਰ ਜਿੰਨੀ ਵੱਧ ਵੀ ਹੋ ਗਈ ਹੈ ਤੇ ਤਾਂ ਵੀ ਜੇ ਆਪਣੇ ਕੰਮ ਦੇ ਹਿਸਾਬ ਨਾਲ ਆਪਣੇ ਉਮਰ ਦੇ ਹਿਸਾਬ ਨਾਲ ਕੰਮ ਜਿਹੜਾ ਕੋਈ ਨੂੰ ਵੀ ਕਰਨਾ ਚਾਹੀਦਾ ਆ ਸਰੀਰ ਜਿਹੜਾ ਚੱਲਦਾ ਫਿਰਦਾ ਰਹੇ ਤੇ ਵਧੀਆ ਆ ਹਾਂਜੀ